ਆਪ ਕਰਨੀ ਪੈਣੀ ਹੈ, ਆਪਣੇ ਮਾਹੌਲ ਨੂੰ ਆਪ ਸਾਫ਼ ਸੁਥਰਾ ਬਣਾਉਣਾ ਪੈਣਾ।
ਲੇਕਿਨ ਭਿੰਦਾ ਜੀ,
ਅੱਜ ਇਹ ਪੰਜਾਬ ਦੀ ਮੁੱਖ ਮੰਗ ਆ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨਾ ਪੰਜਾਬ ਦੀ ਮੁੱਖ ਮੰਗ ਆ। ਇੱਥੇ ਐਲਾਨ ਕਰਨ ਵਾਲੀ ਪਾਰਟੀ ਹੈ, ਇਹਨਾਂ ਦਾ ਕੋਈ ਪ੍ਰੋਗਰਾਮਿੰਗ ਨਹੀਂ, ਕੋਈ ਇਹਨਾਂ ਦਾ ਬਲੂਪ੍ਰਿੰਟ ਨਹੀਂ। ਤੇ ਅੱਜ ਬਿਹਾਰ 'ਚ ਇੰਡਸਟਰੀ ਪੰਜਾਬ ਦੀ ਜਾ ਰਹੀ ਹੈ, ਇਸ ਤੋਂ ਸ਼ਰਮਨਾਕ ਗੱਲ ਕੋਈ ਨਹੀਂ ਹੋ ਸਕਦੀ। ਇਹਨਾਂ ਨੂੰ ਤਾਂ ਪੰਜ ਸੀਟਾਂ ਵੀ ਨਹੀਂ ਆਉਂਦੀਆਂ ਗਾਹਾਂ, ਇੱਕ ਸੀਟ ਵੀ ਨਹੀਂ ਆਉਂਦੀ ਇਹਨਾਂ ਨੂੰ। ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਦਾ ਐਮਐਲਏ ਬਣਨਾ ਬਹੁਤ ਦੂਰ ਦੀਆਂ ਗੱਲਾਂ।
ਕਿਉਂਕਿ ਨਾ
ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਝੂਠੀਆਂ ਸੌਹਾਂ ਖਾ ਕੇ ਕਹਿਤਾ ਘਰ ਘਰ ਨੌਕਰੀ, ਘਰ ਘਰ ਹੀ ਨੌਕਰੀ।
ਜੀ ਦਮਦਮ, ਹਾਂਜੀ
ਕਿਸਾਨਾਂ ਦਾ ਹਾਲ ਹੋਇਆ ਜੋ ਮੰਡੀਆਂ ਦੇ ਵਿੱਚ, ਦੀਵਾਲੀ ਵੀ ਉਹਨਾਂ ਦੀ ਮੰਡੀਆਂ 'ਚ ਲੰਘੀ ਆ।
ਜੀ। ਹੂੰ
ਜਿਹੜੀ ਪਾਰਟੀ ਦਾ ਇਤਿਹਾਸ ਚੰਗਾ, ਜਿਹਨੇ ਕੁਝ ਦਿੱਤਾ, ਜਿਹਨੇ ਸਵਾਰਿਆ, ਜਿਹਨੇ ਦਿਲੋਂ ਪੰਜਾਬ ਦੀ ਤਰੱਕੀ ਲਈ ਯੋਗਦਾਨ ਪਾਇਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਤੁਸੀਂ ਗੱਲ ਕੀਤੀ ਹੈ, ਤਾਂ ਜ਼ਮੀਨੀ ਪੱਧਰ ਦੇ ਲੀਡਰ ਸੀ। ਇੰਨੀਆਂ ਮੰਡੀਆਂ ਬਣਾ ਦੇਣੀਆਂ, ਅੱਠ ਅੱਠ ਦਸ ਦਸ ਮੰਡੀਆਂ, ਵੀ ਜਿੱਥੇ ਨੇੜੇ ਕਣਕ ਤੇ ਝੋਨੇ ਦੀ ਢੁਆਈ ਹੋ ਸਕੇ। ਵੀ ਇਸ ਕੌਂਸਲਰ ਦੀ ਇਲੈਕਸ਼ਨ 'ਚ ਹੁਲਾਰਾ ਮਿਲ ਰਿਹਾ, ਜੋ ਸਹਿਯੋਗ ਤੇ ਜੋ ਪਿਆਰ ਤੇ ਜੋ ਸਤਿਕਾਰ ਮਿਲ ਰਿਹਾ, ਮੈਂ ਕਦੇ ਸੋਚਿਆ ਵੀ ਨਹੀਂ।
ਹੂੰ Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ Ward No. ਸੱਠ ਦੇ ਵਿੱਚ ਖੜਾ, ਜਿੱਥੇ ਅਕਾਲੀ ਦਲ ਦੇ Bhupinder Singh Bhinda ਜੀ ਸਾਡੇ ਨਾਲ ਮੌਜੂਦ ਵੀ ਹੈਗੇ, ਲੇਕਿਨ ਇੱਕ ਕੰਪੇਨਿੰਗ ਕਰਨ ਵਾਸਤੇ ਭਿੰਦਾ ਜੀ ਆਏ ਸੀਗੇ। ਤੁਹਾਨੂੰ ਦੱਸ ਦਈਏ, ਸ਼੍ਰੋਮਣੀ ਅਕਾਲੀ ਦਲ ਦੀ ਉਹ ਦੇਣ ਹੈਗੀ। ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਹੈ ਬਿਜਲੀ ਪੰਜਾਬ ਦੇ ਵਿੱਚ ਸਰਪਲੱਸ ਕੀਤੀ ਸੀਗੀ ਤੇ ਕਈ ਕੱਚੀ ਸੜਕਾਂ ਜਿਹੜੀਆਂ ਪੰਜਾਬ ਦੀਆਂ ਸੀਗੀਆਂ ਤੇ ਅਕਾਲੀ ਦਲ ਨੇ ਉਹ ਸੜਕਾਂ ਜਿਹੜੀਆਂ ਬਣਾਈਆਂ ਸੀਗੀਆਂ।
This is our area and we are all a family.
ਬਿਲਕੁਲ
ਅਸੀਂ ਸਾਰੇ ਇੱਕ ਫੈਮਿਲੀ ਹੈ। ਫੈਮਿਲੀ 'ਚ ਡਿਫਰੈਂਸਸ ਹੁੰਦੇ ਆ, so there are differences and we are sharing our differences.
ਬਿਲਕੁਲ ਬਿਲਕੁਲ।
So ਉਹਦਾ ਮਤਲਬ ਇਹ ਨਹੀਂ ਹੈ that we are not together.
ਹੂੰ
We all are together. We are one and we are here to listen.
ਹੂੰ
ਜੋ ਸਾਨੂੰ ਇਹਨਾਂ ਨੇ ਦੱਸਿਆ ਭਿੰਦਾ ਜੀ ਨੇ ਕਿ ਮੈਂ ਇਸ ਤਰ੍ਹਾਂ ਕਨਵੈਸਿੰਗ ਕਰ ਰਿਹਾ।
ਭਿੰਦਾ ਜੀ, ਸ਼੍ਰੋਮਣੀ ਅਕਾਲੀ ਦਲ ਦੀ ਇੰਨੀ ਦੇ- ਨਹੀਂ, ਸ਼੍ਰੋਮਣੀ ਅਕਾਲੀ ਦਲ ਦੀ ਇੰਨੀ ਦੇਣ ਹੈਗੀ ਹੈ ਪੰਜਾਬ ਨੂੰ।
ਇਹਨਾਂ ਇਹਨਾਂ ਦਾ ਇਹਨਾਂ ਦੀ ਗੱਲ ਸੁਣੋ।
ਸ਼੍ਰੋਮਣੀ ਅਕਾਲੀ ਦਲ ਨੇ ਸੜਕਾਂ ਪੱਕੇ ਦਿੱਤੀਆਂ, ਬਠਿੰਡਾ ਵਰਗੇ ਥਰਮਲ ਪਲਾਂਟ ਦਿੱਤੇ ਤੇ ਤਮਾਮ ਚੀਜ਼ਾਂ ਸ਼੍ਰੋਮਣੀ ਅਕਾਲੀ ਨੇ ਦਿੱਤੀਆਂ। ਕੱਚੀਆਂ ਸੜਕਾਂ ਜਿਹੜੀਆਂ ਸੀਗੀਆਂ ਪੰਜਾਬ ਦੀਆਂ, ਪੱਕੀਆਂ ਜਿਹੜੀਆਂ ਦਿੱਤੀਆਂ, ਲੇਕਿਨ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਜਦੋਂ ਤੁਸੀਂ ਇੱਥੇ ਪਹੁੰਚਦੇ ਹੋ, ਕਿਸ ਤਰ੍ਹਾਂ ਦੇਖੋਗੇ ਡਿਵੈਲਪਮੈਂਟ ਦੀ, ਕਿੱਦਾਂ ਗੱਲ ਕਰੋਗੇ ਤੁਸੀਂ?
ਦੇਖੋ ਜੀ, ਸਾਰੇ ਜੋ ਪੰਜਾਬ 'ਚ ਓਵਰਆਲ ਡਿਵੈਲਪਮੈਂਟ ਤੁਸੀਂ ਦੇਖ ਰਹੇ ਹੋ, ਇਹ ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ।
ਹੂੰ
ਆਹ ਪਾਰਕ, ਇਹ ਜਦੋਂ ਮੈਂ ਕਾਉਂਸਲਰ ਪਹਿਲਾਂ ਬਣਿਆ ਸੀ, ਇਹ ਸਾਰੇ ਇਹ ਕੈਨੋਪੀ ਉਦੋਂ ਹੀ ਉਦੋਂ ਹੀ ਤਿਆਰ ਕਰਵਾਈ ਸੀ ਸਾਰੀ, ਜਿੱਥੇ ਅੱਜ ਬੈਠੇ ਆ।
ਜੀ ਜੀ
ਸੋ ਹੁਣ ਲੋਕਾਂ ਦੇ ਵਿੱਚ ਨਾ ਅੱਠ ਸਾਲ ਤੋਂ ਇਹਨਾਂ ਨੇ ਕੰਮ ਹੀ ਨਹੀਂ ਕੀਤਾ ਸਰਕਾਰਾਂ ਨੇ।
ਜੀ
ਪੰਜ ਸਾਲ ਕਾਂਗਰਸ ਨੇ ਖਰਾਬ ਕਰਤੇ ਤੇ ਤਿੰਨ ਸਾਲ ਖਰਾਬ ਕਰਤੇ ਝਾੜੂ ਨੇ।
ਹੂੰ ਜੀ
ਹੁਣ ਲੋਕ ਅੱਕੇ ਪਏ ਆ, ਦੇਖਿਆ ਹੀ ਆ ਤੁਸੀਂ ਹਾਲਾਤ, ਲੋਕਾਂ ਨੇ ਕਿੰਨੀਆਂ ਪ੍ਰੋਬਲਮਸ ਆਪਣੀਆਂ ਦੱਸੀਆਂ।
ਹੂੰ
ਸੋ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਲੋਕਾਂ ਨੂੰ ਹੁਣ ਆਪ ਜਾਗਰੂਕ ਹੋਣਾ ਪੈਣਾ, ਆਪਣੇ ਫਰਜ਼ਾਂ ਦੀ ਰਾਖੀ ਆਪ ਕਰਨੀ ਪੈਣੀ, ਆਪਣੇ ਮਾਹੌਲ ਨੂੰ ਆਪ ਸਾਫ਼ ਸੁਥਰਾ ਬਣਾਉਣਾ ਪੈਣਾ।
ਲੇਕਿਨ ਭਿੰਦਾ ਜੀ, ਇਹਦੇ 'ਚ ਮੈਂ ਗੱਲ ਕਰਾਂ ਕਿ ਇਕੱਲੇ ਤੁਸੀਂ ਕੈਂਡੀਡੇਟ ਐਸੇ ਹੈਗੇ ਹੋ ਜਿਹੜੇ Ward No. ਸੱਠ ਦੇ ਨਿਵਾਸੀ ਜਿਹੜੇ ਹੈਗੇ ਹੋ, ਬਾਕੀ ਜਿਹੜੇ ਹੋਰ ਕੈਂਡੀਡੇਟ ਦੀ ਗੱਲ ਕਰਾਂ, ਕਈ ਮੋ- ਕਿੱਥੇ ਹੋਰ ਰਹਿ ਰਹੇ ਨੇ, ਇਲੈਕਸ਼ਨ ਇੱਥੋਂ ਲੜ ਰਹੇ ਨੇ, ਲੇਕਿਨ ਆਵਾਮ ਨੂੰ ਵੀ ਚਾਹੀਦਾ ਕਿ ਸ਼੍ਰੋਮਣੀ ਅਕਾਲੀ ਨੇ ਜੋ ਪੰਜਾਬ ਨੂੰ ਦਿੱਤਾ ਤੇ ਪੰਜਾਬ ਦੀ ਆਵਾਮ ਨੇ ਜੋ ਲੁਤਫ਼ ਲਿੱਤੇ ਨੇ ਤੇ ਉਸ ਚੀਜ਼ ਨੂੰ ਦੁਬਾਰਾ ਸਟੈਂਡ ਕਰ, ਕਿਉਂਕਿ ਪਾਰਟੀ ਦਾ ਮਾੜਾ ਟਾਈਮ ਤਾਂ ਚਲੋ ਹਰ ਕਿਸੇ ਦਾ ਆਉਂਦਾ, ਲੇਕਿਨ ਉਸ ਪਲ ਵੀ ਭੁੱਲਣੇ ਨਹੀਂ ਚਾਹੀਦੇ ਪੰਜਾਬ ਦੇ ਨਿਵਾਸੀਆਂ ਨੂੰ ਕਿ ਜਿਹੜੀ ਅਕਾਲੀ ਦਲ ਮਾਂ ਬੋਲੀ ਪਾਰਟੀ, ਜਿਹੜੀ ਅਕਾਲੀ ਦਲ ਹੈ ਮਾਂ ਦੀ ਪਾਰਟੀ, ਜਿਹੜੀ ਅਕਾਲੀ ਦਲ ਪੰਜਾਬ ਦੀ ਸੀਗੀ, ਤੇ ਉਸ ਨੂੰ ਵੀ ਥੋੜਾ ਅੱਗੇ ਲਿਆਉਣਾ ਚਾਹੀਦਾ ਵਾ।
ਦੇਖੋ, ਤੁਹਾਡੀ ਗੱਲ ਬਿਲਕੁਲ ਦਰੁਸਤ ਆ।
ਅੱਜ ਇਹ ਪੰਜਾਬ ਦੀ ਮੁੱਖ ਮੰਗ ਆ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨਾ ਪੰਜਾਬ ਦੀ ਮੁੱਖ ਮੰਗ ਆ।
ਜੀ।
ਇਹ ਪੰਜਾਬ ਦੀ ਮਾਂ ਪਾਰਟੀ ਆ। ਇਹ ਇਹਨੇ ਸਿਰਫ ਪੰਜਾਬ ਦੀ ਗੱਲ ਕਰਨੀ ਆ ਸ਼੍ਰੋਮਣੀ ਅਕਾਲੀ ਦਲ ਨੇ, ਇਹਨੇ ਪੰਜਾਬ ਦਾ ਭਲਾ ਸੋਚਣਾ।
ਬਿਲਕੁਲ
ਔਰ ਜੇ ਇਤਿਹਾਸ ਫਰੋਲੀਏ ਤੇ ਪੰਜਾਬ ਦਾ ਭਲਾ ਸਿਰਫ ਸ਼੍ਰੋਮਣੀ ਅਕਾਲੀ ਦਲ ਨੇ ਹੀ ਕੀਤਾ।
ਬਿਲਕੁਲ
ਅੱਜ ਤੁਸੀਂ ਜਿਹੜਾ ਸੜਕਾਂ ਦਾ ਜਾਲ ਦੇਖਦੇ ਹੋ, ਓਵਰਆਲ ਓਵਰਆਲ ਤੁਸੀਂ ਡਿਵੈਲਪਮੈਂਟ ਦੇਖਦੇ ਹੋ,
ਬਿਲਕੁਲ ਇਹ ਆਵਾਮ ਪੰਜਾਬ ਦੀ ਜਾਣਦੀ ਹੈ।
ਬਿਲਕੁਲ ਉਹੀ ਗੱਲ ਆ। ਹੁਣ ਕਿਹਨੇ ਇਨਫਰਾਸਟ੍ਰਕਚਰ ਦਿੱਤਾ ਉਹ ਦੇਖਣਾ ਚਾਹੀਦਾ।
ਹੂੰ ਲੇਕਿਨ ਬਠਿੰਡਾ ਵਰਗੇ ਥਰਮਲ ਪਲਾਂਟ ਬੰਦ ਕਰਤੇ ਸਰਕਾਰ ਜਦੋਂ ਆਈ, ਉਹ ਬਠਿੰਡਾ ਵਰਗੇ ਥਰਮਲ ਪਲਾਂਟ ਜਿਹੜੇ ਸੁਖਬੀਰ ਸਿੰਘ ਬਾਦਲ ਦੀ ਦੇਣ ਸੀਗੇ, ਉਹ ਬੰਦ ਕਰਤੇ, ਜਿੱਥੋਂ ਕਿੰਨੇ ਕੁ ਮੈਗਾਵਾਟ ਜਿਹੜੀ ਬਿਜਲੀ ਜਿਹੜੀ ਪੰਜਾਬ ਦੀ ਆਵਾਮ ਨੂੰ ਮਿਲੀ ਸੀ। ਉਹਨਾਂ ਨੇ ਆਹ ਵੀ ਗੱਲ ਕੀਤੀ ਸੀ ਕਿ ਪੰਜਾਬ ਵਿੱਚ ਬਿਜਲੀ ਬਣਾ ਕੇ ਬਾਹਰਲੇ ਸੂਬਿਆਂ ਨੂੰ ਦਿੱਤੀ ਜਾਊਗੀ, ਪੈਸਾ ਰੈਵਨਿਊ ਇਕੱਠਾ ਕੀਤਾ ਜਾਊਗਾ, ਲੇਕਿਨ ਇਹ ਸਰਕਾਰ ਨੇ ਰੈਵਨਿਊ ਖਤਮ ਕਰਤਾ।
ਦੇਖੋ ਜੀ, ਇਹਨਾਂ ਦਾ ਵਿਜ਼ਨ ਨਹੀਂ ਕੋਈ, ਇਹਨਾਂ ਦੀ ਪਲੈਨਿੰਗ ਨਹੀਂ।
ਜੀ।
ਇਹ ਤਾਂ ਸਿਰਫ ਇੱਕ ਝੂਠੇ ਐਲਾਨ ਕਰਨ ਵਾਲੀ ਪਾਰਟੀ ਹੈ। ਇਹਨਾਂ ਦਾ ਕੋਈ ਪ੍ਰੋਗਰਾਮਿੰਗ ਨਹੀਂ, ਕੋਈ ਇਹਨਾਂ ਦਾ ਬਲੂ ਪ੍ਰਿੰਟ ਨਹੀਂ। ਇਹ ਜੋ ਫੋ- ਜੋ ਐਲਾਨ ਕਰ ਦਿੰਦੇ ਆ, ਉਹ ਅਗਲੇ ਦਿਨ ਹੀ ਕੈਂਸਲ, ਯੂ ਟਰਨ ਮਾਰ ਜਾਂਦੇ ਆ।
ਬਿਲਕੁਲ
ਸੋ ਭਗਵੰਤ ਮਾਨ ਜੀ ਨੂੰ ਤਾਂ ਇੱਕ ਕਾਉਂਸਲਰ ਲੈਵਲ ਦਾ ਵੀ ਗਿਆਨ ਨਹੀਂ ਹੈ ਤੇ ਉਹ ਸਟੇਟ ਆਪਾਂ ਉਹਨਾਂ ਦੇ ਹੱਥ ਫੜਾਤੀ।
ਬਿਲਕੁਲ
ਹੁਣ ਸਟੇਟ ਕਿੱਥੇ ਲੈ ਗਏ ਆ ਤੁਸੀਂ ਸੋਚੋ। ਕਦੀ ਸੋਚਿਆ ਸੀ ਵੀ ਪੰਜਾਬ ਦੀ ਇੰਡਸਟਰੀ ਬਿਹਾਰ ਜਾਊਗੀ? ਇਹ ਤਾਂ ਅਚੰਭਾ ਹੋ ਗਿਆ।
ਹੂੰ ਹੂੰ
ਬਿਹਾਰ ਨੂੰ ਤਾਂ ਸਾਰਿਆਂ ਨਾਲੋਂ ਪੂਅਰ ਸਟੇਟ ਕਹਿੰਦੇ ਸੀ ਤੇ ਅੱਜ ਬਿਹਾਰ 'ਚ ਇੰਡਸਟਰੀ ਪੰਜਾਬ ਦੀ ਜਾ ਰਹੀ ਹੈ।
ਬਿਲਕੁਲ
ਇਸ ਤੋਂ ਸ਼ਰਮਨਾਕ ਗੱਲ ਕੋਈ ਨਹੀਂ ਹੋ ਸਕਦੀ। ਸੋ ਆਪਾਂ ਨੂੰ ਇਹ ਇੰਡਸਟਰੀਅਲ ਹੱਬ ਹੈ, ਇਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਹੁਣ ਆਪਾਂ ਨੂੰ ਆਪ ਸੋਚ ਵਿਚਾਰ ਕਰਕੇ ਵੋਟ ਪਾਉਣੀ ਚਾਹੀਦੀ ਹੈ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਕਾਉਂਸਲਰਸ ਖੜੇ ਆ। ਜੇ ਆਪਾਂ ਲੁਧਿਆਣੇ ਸ਼ਹਿਰ ਦੀ ਤਰੱਕੀ ਚਾਹੁੰਦੇ ਆ, ਜੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਚਾਹੁੰਦੇ ਆ, ਜੇ ਚੌਮੁਖੀ ਵਿਕਾਸ ਚਾਹੁੰਦੇ ਆ, ਤਾਂ ਸਾਰੇ ਲੁਧਿਆਣੇ ਦੇ ਵੋਟਰਾਂ ਨੂੰ ਅਪੀਲ ਕਰਦਾ, ਸ਼੍ਰੋਮਣੀ ਅਕਾਲੀ ਦਲ ਦੇ ਇੱਕ ਇੱਕ ਕਾਉਂਸਲਰ ਨੂੰ ਵੋਟ ਪਾ ਕੇ ਜਿਤਾਓ ਔਰ ਲੁਧਿਆਣੇ 'ਚ ਮੇਅਰ ਸ਼੍ਰੋਮਣੀ ਅਕਾਲੀ ਦਲ ਦਾ ਬਣਾਓ ਤੇ ਵਿਕਾਸ ਦੀ ਲਹਿਰ ਦੁਬਾਰਾ ਸ਼ੁਰੂ ਹੋ ਸਕਦੀ ਆ। ਕਿਉਂਕਿ ਇਹ ਤਾਂ ਗਏ, ਇਹਨਾਂ ਨੂੰ ਤਾਂ ਪੰਜ ਸੀਟਾਂ ਵੀ ਨਹੀਂ ਆਉਂਦੀਆਂ ਗਾਹਾਂ, ਇੱਕ ਸੀਟ ਵੀ ਨਹੀਂ ਆਉਂਦੀ ਇਹਨਾਂ ਨੂੰ।
ਹੂੰ
ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਦਾ ਐਮਐਲਏ ਬਣਨਾ ਬਹੁਤ ਦੂਰ ਦੀਆਂ ਗੱਲਾਂ।
ਕਿਉਂਕਿ ਤਾਂ ਨਹੀਂ, ਮਾਨ ਤਾਂ ਹੈਗਾ ਕਿ ਤੁਹਾਨੂੰ ਅਕਾਲੀ ਦਲ ਦੀ ਦੇਣ ਹੈ ਜਿੱਥੇ ਤੁਸੀਂ ਬੈਠੇ ਹੋ।
ਕਿਸੇ ਦੇ ਨਾਲ ਸਾਨੂੰ ਕੋਈ ਮਤਲਬ ਨਹੀਂ। ਆਪਣੇ ਜਿਹੜੇ ਮਹੱਲੇ ਦੇ ਬੰਦੇ ਖੜਾ ਤਾਂ it means ਬਹੁਤ ਹੈ।
ਆਪਣੇ ਮਹੱਲੇ ਦਾ ਬੰਦਾ। ਕਿੱਦਾਂ ਜੀ, ਨੇਚਰ ਕਿੱਦਾਂ?
ਬਹੁਤ ਵਧੀਆ, ਪਹਿਲਾਂ ਵੀ ਇੱਥੇ ਸੀਗੇ, ਸਭ ਕੁਛ ਇਹਨਾਂ ਦੀ।
ਇਹ ਹੁਣ ਭੁਪਿੰਦਰ ਜੀ ਭਿੰਦਾ ਜੀ ਹੁਣ ਜਿਹੜੇ ਲਗਾਤਾਰ ਜਿਹੜੇ ਨੇ ਗੱਲਬਾਤ ਜਿਹੜੀ ਹੈ ਕੰਪੇਨਿੰਗ ਦੇ ਦੌਰਾਨ ਕਰ ਰਹੇ ਨੇ।
ਸੜਕਾਂ ਦੇ ਕੰਮ ਕਰਾਏ, ਪਾਰਕ ਦੇ, ਜਿੰਨਾ ਕੁ ਮੇਰੇ ਕੋਲ ਹੋ ਸਕੇ ਮੈਂ ਉਦੋਂ ਤੱਕ ਵੱਧ ਤੋਂ ਵੱਧ ਐਫਰਟ ਹੈ ਨਾ ਕੀਤੇ।
ਹਾਂਜੀ।
ਫਿਰ ਜਦੋਂ ਦੇਖਿਆ ਵੀ ਗੁਰਦੇਵ ਨਗਰ 'ਚ ਬਹੁਤ ਜ਼ਿਆਦਾ ਕੰਮ ਹੋਏ ਆ, ਵੀ ਲੋਕ ਖੁਸ਼ ਨੇ, ਤਾਂ ਫਿਰ ਉਹਨਾਂ ਨੇ ਵਾਰਡ ਬੰਦੀ ਦੇ ਵਿੱਚ ਗੁਰਦੇਵ ਨਗਰ ਨੂੰ ਮੇਰੇ ਵਾਰਡ ਤੋਂ ਕੱਟਤਾ ਦੋ ਹਜ਼ਾਰ ਸਤਾਰਾਂ। ਫਿਰ ਮੇਰੇ ਨਾਲ ਬੀਆਰਐਸ ਨਗਰ ਜੋੜਤਾ। ਹੁਣ ਇਸ ਵਾਰ ਫਿਰ ਮੌਕਾ ਮਿਲ ਗਿਆ ਦੋ ਹਜ਼ਾਰ ਚੌਵੀ 'ਚ, ਹੁਣ ਗੁਰਦੇਵ ਨਗਰ ਫਿਰ ਨਾਲ ਜੁੜ ਗਿਆ। ਹੁਣ ਮੈਂ ਤੁਹਾਡੇ ਸਾਰਿਆਂ ਤੋਂ ਉਮੀਦ ਰੱਖਦਾ, ਤੁਹਾਡਾ ਟਰਾਈਡ ਤੇ ਟੈਸਟਡ ਹੈ, ਤੁਸੀਂ ਮੇਰੇ ਤੇ ਭਰੋਸਾ ਜ਼ਰੂਰ ਜਤਾਓਗੇ ਔਰ ਜਿਹੜੇ ਕੰਮ ਰਹਿ ਗਏ ਸੀਗੇ ਉਦੋਂ, ਮੈਂ ਹੁਣ ਕੋਸ਼ਿਸ਼ ਕਰੂੰਗਾ ਵੀ ਸਾਰੇ ਵਧੀਆ ਤਰੀਕੇ ਨਾਲ ਪੂਰੇ ਕਰਾਏ ਜਾਣ, ਕਿਉਂਕਿ ਸਾਡਾ
ਸਾਡੇ ਡੌਗ
ਇਹਦਾ ਬਿਲਕੁਲ, ਸਟ੍ਰੇ ਡੌਗਸ ਦਾ।
ਬਲਜੀਤ ਕੌਰ, ਮੈਂ ਕੋਈ ਸਵਾਲ ਪੁੱਛਣਾ ਭਿੰਦਾ ਜੀ ਨੂੰ।
ਇਹ ਹਾਂਜੀ ਹਾਂਜੀ ਮਾਨ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਰ, ਪੈਰੀਂ ਹੱਥ ਨਾ ਲਾਓ ਤੁਸੀਂ, ਮੈਂ ਛੋਟਾ ਹੀ ਹੈ।
ਠੀਕ ਹੈ ਜੀ,
ਗੱਲ ਇਹ ਹੈ, ਸਾਡੇ ਇਸ ਇਸ ਪਾਰਕ ਦੇ ਵਿੱਚ ਦੋਨਾਂ ਚ ਬੜੇ ਸੁਲਝੇ ਹੋਏ ਬੰਦੇ ਰਹਿੰਦੇ, ਬੜੇ ਵੈਲ ਐਜੂਕੇਟਡ, ਬਹੁਤ ਚੰਗੇ ਬਿਜ਼ਨਸ ਸਾਰਿਆਂ ਦੀ ਕੋਆਰਡੀਨੇਸ਼ਨ ਵੀ ਪੂਰੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ।
ਇਹਨਾਂ ਦੇ ਕੁਝ ਸਵਾਲ ਹੈ। ਪਹਿਲਾ ਸਵਾਲ ਤਾਂ ਇਹ ਹੈ ਵੀ ਤੁਸੀਂ ਇਹ ਦੱਸੋ ਵੀ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
ਮੇਰੀ ਮੇਰੀ ਮੈਂ ਬੀਏ ਸੈਕੰਡ ਈਅਰ ਤੋਂ ਬਾਅਦ ਛੱਡ ਦਿੱਤੀ।
ਹਾਂਜੀ, ਕਿੰਨੇ ਪੜ੍ਹੇ ਲਿਖੇ ਹੋ ਤੁਸੀਂ? ਛੱਡ ਦੇ। ਤੇ ਕਿਆ ਤੁਸੀਂ ਕਿਸੇ ਐਸੋਸੀਏਸ਼ਨ ਨਾਲ ਐਸੋਸੀਏਟਡ ਰਹੇ ਹੋ ਅਜੇ ਤੱਕ?
ਕਿਹੜੀ ਐਸੋਸੀਏਸ਼ਨ?
ਕੋਈ ਵੀ ਐਸੋਸੀਏਸ਼ਨ?
ਹਾਂ, ਮੈਂ ਸਾਰੇ ਗੁਰਦੇਵ ਨਗਰ ਦਾ ਐਸੋਸੀਏਟ ਇੰਡਸਟਰੀ ਦੀ ਸਾਰੀ ਐਸੋਸੀਏਸ਼ਨਾਂ ਦਾ ਮੈਂਬਰ ਹਾਂ
ਨਹੀਂ ਨਹੀਂ, ਇਹ ਨਹੀਂ, ਉਹ ਕੀ ਕੰਮ ਕੀਤਾ ਉੱਥੇ ਤੁਸੀਂ?
ਮੈਂ। ਹਾਂਜੀ, ਮੇਰੇ ਪ੍ਰਾਪਰਟੀ ਦਾ ਬਿਜ਼ਨਸ ਆ, ਲੈਂਡ ਡਿਵੈਲਪਰਸ ਆ।
ਕੀ ਕੰਮ ਕੀਤਾ ਉੱਥੇ? ਹਾਂ, ਇੱਧਰਲੇ ਪਾਸੇ ਦੱਸੋ ਵੀ ਤੁਸੀਂ ਜਨਤਾ ਲਈ ਕੀ ਕਰ ਸਕਦੇ ਹੋ? ਪ੍ਰਾਪਰਟੀ ਦਾ ਤੁਸੀਂ ਆਪਣਾ ਕਮਾਈ ਕਰ।
ਜਨਤਾ ਲਈ ਤਾਂ ਮੈਂ ਜਨਤਾ ਲਈ ਆ ਜਿਹੜੇ ਤੁਸੀਂ ਰਹਿ ਰਹੇ ਹੋ, ਤੁਸੀਂ ਕਿੰਨੇ ਪੁਰਾਣੇ ਰਹਿਣ ਵਾਲੇ ਹੋ?
ਹਾਂ, ਮੈਨੂੰ ਇੱਥੇ ਤੀਹ ਸਾਲ ਹੋ ਗਏ।
ਤੀਹ ਸਾਲ ਚ ਪਹਿਲਾਂ ਦੱਸੋ ਸੜਕਾਂ ਕਿਹਨੇ ਬਣਾਈਆਂ ਜਿਹੜੀਆਂ ਬਾਰਾਂ ਸਾਲਾਂ ਚ ਸੜਕਾਂ ਬਣਾਈਆਂ?
ਸਾਰੇ ਹੀ ਕਲੇਮ ਕਰਦੇ ਵੀ ਅਸੀਂ ਬਣਾਈ ਆ, ਉਹ ਕਹਿੰਦੇ ਅਸੀਂ
ਨਹੀਂ ਨਹੀਂ, ਫਿਰ ਤੁਸੀਂ ਫਿਰ ਤੀਹ ਸਾਲ ਰਹੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸਾਰੇ ਜਵਾਬ ਦਊਂਗਾ।
ਨਹੀਂ। ਦੇਖੋ, ਗੱਲ ਸੁਣੋ, I am talking to Bhinda ji, please don't interfere.
ਹਾਂ, yes, ਠੀਕ ਠੀਕ ਆ। ਮਾਨ ਸਾਹਿਬ, ਇਹ ਦੱਸੋ ਵੀ ਜਦੋਂ ਮੈਂ ਦੋ ਹਜ਼ਾਰ ਬਾਰਾਂ ਚ ਬਣਿਆ, ਇਹ ਸੜਕਾਂ ਕਿਹਨੇ ਬਣਾਈਆਂ, ਇੰਟਰਲੋਕਿੰਗ ਟਾਈਲਸ ਕਿਹਨੇ ਲਗਵਾਈਆਂ, ਨਵੀਂ ਵਾਇਰਿੰਗ ਤੇ ਨਵੇਂ ਟਰਾਂਸਫਾਰਮਰਸ ਕਿਹਨੇ ਇੰਸਟਾਲ ਕਰਾਏ?
ਹਾਂ, ਕਿੰਨੇ ਚਾਲੂ ਆ ਉਹਨਾਂ ਦੇ ਵਿੱਚੋਂ? ਚਲੋ ਇਹ ਬਾਕੀ ਚਲੋ ਨਹੀਂ, ਚਲੋ ਕੋਈ ਨਹੀਂ, ਤੁਸੀਂ ਹਾਂ
ਤੁਸੀਂ ਜਿਹੜੀ ਇੱਕ ਮਿੰਟ, ਇੱਕ ਇੱਕ ਮਿੰਟ ਮਾਨ ਸਾਹਿਬ, ਹੁਣ ਤੁਸੀਂ ਆ ਜਿਹੜੀ ਛਤਰੀ ਦੇ ਥੱਲੇ ਖੜੇ ਹੋ, ਇਹ ਕਿਹਨੇ ਬਣਾਈ?
ਹਾਂ, ਚਲੋ ਉਹ ਦੱਸੋ। ਚਲੋ ਇੱਕ ਤੁਸੀਂ- ਇਹ ਇਹ ਤੁਸੀਂ ਮੈਨੂੰ ਇੱਕ ਹੋਰ ਇੱਕ ਇੱਕ ਸਵਾਲ ਹੋਰ ਹੈ ਮੇਰਾ।
ਇਹ ਪਾਰਕ ਕਿਹਨੇ ਡਿਵੈਲਪ ਕਰ? ਇੱਕ ਮਿੰਟ, ਇੱਕ ਮਿੰਟ, ਇਹ ਸੁੰਦਰ ਲੈਂਡਸਕੇਪ, ਇੱਕ ਮਿੰਟ ਸਰ, ਮੈਂ ਹੁਣ ਜਵਾਬ ਪਹਿਲੇ ਤਾਂ ਦੇ ਲਾਂ, ਫਿਰ ਨਵਾਂ ਸਵਾਲ ਕਰਿਓ।
ਉਹ ਸੁਣੋ, ਮੇਰੇ ਮੇਰੇ ਮੇਰੇ- ਨਹੀਂ, ਮੇਰਾ ਸਵਾਲ ਇੱਕ- ਮੈਂ ਮੈਂ ਤਾਂ ਸਵਾਲ, ਚਲੋ ਕਰੋ।
ਆ ਜਿਹੜੀ ਇੰਨੀ ਵਧੀਆ ਲੈਂਡਸਕੇਪਿੰਗ ਦੇਖ ਗਈਆਂ ਝਾੜੂ ਵਾਲਿਆਂ ਨੇ।
ਕਿਉਂਕਿ ਕਈ ਐਸੇ ਵਾਅਦੇ ਕੀਤੇ ਸੀ ਕਿ ਜਿਹੜੇ ਵਾਅਦੇ ਵੀ ਜਿਹੜੇ ਪੂਰੇ ਨਹੀਂ ਹੋ ਪਾਏ। ਜਿੱਦਾਂ ਗੱਲ ਕਰਾਂ ਬੀਬੀਆਂ ਦੀ ਗੱਲ ਕਰਾਂ, ਜੋ ਹਜ਼ਾਰ ਰੁਪਏ ਨੂੰ ਹੁਣ ਗਿਆਰਾਂ ਸੌ ਦੀ ਸਕੀਮ ਦੇ ਸ਼ਗਨ ਸਕੀਮ ਦੀ ਗੱਲਾਂ ਕਰਦੇ ਨੇ ਕਿ ਕੋਡ ਆਫ ਕੰਡਕਟ ਖਤਮ ਹੋਣ ਤੋਂ ਬਾਅਦ ਅਸੀਂ ਦੇਵਾਂਗੇ, ਲੇਕਿਨ ਉਹ ਫਿਰ ਦੋ ਸਾਲ ਅੱਠ ਮਹੀਨੇ ਰਹੇ ਕਿੱਥੇ, ਉਹ ਪੈਸਾ ਕਿੱਥੇ ਗਿਆ? ਕੀ ਇੱਕ ਤਰ੍ਹਾਂ ਦਾ ਪੈਸਾ ਜਿਹੜਾ ਡਾਈਵਰਟ ਕੀਤਾ ਜਾ ਰਿਹਾ?
ਦੇਖੋ ਜੀ, ਕਰਜ਼ਾ ਲੈ ਕੇ ਤਨਖਾਹਾਂ ਦੇ ਰਹੀ ਹੈ ਸਰਕਾਰ, ਕਰਜ਼ਾ ਚੁੱਕ ਕੇ ਤਨਖਾਹਾਂ ਦੇ ਰਹੀ ਹੈ।
ਹੂੰ
ਬਿਜਲੀ ਦਫ਼ਤਰ ਦਾ ਬਕਾਇਆ ਹਜ਼ਾਰਾਂ ਕਰੋੜਾਂ ਦੇ ਵਿੱਚ ਬਕਾਇਆ ਖੜਾ ਵਾ, ਉਹ ਦੇ ਨਹੀਂ ਰਹੇ ਤੇ ਦੁਬਾਰਾ ਬਿਜਲੀ ਫ੍ਰੀ ਦੇਣ ਦੀਆਂ ਹੋਰ ਗੱਲਾਂ ਕਰ ਰਿਹਾ। ਸੋ ਪੰਜਾਬ ਦੇ ਉੱਤੇ ਜਿੰਨਾ ਕਰਜ਼ਾ ਚੜ੍ਹ ਗਿਆ, ਜਿੰਨਾ ਕਰਜ਼ਾ ਚੜ੍ਹ ਗਿਆ ਪੰਜਾਬ ਦੇ ਉੱਤੇ, ਮੈਂ ਨਹੀਂ ਸਮਝਦਾ ਵੀ ਜੇ ਇਹਨਾਂ ਦੇ ਹੱਥ ਹੋਰ ਕੋਈ ਦੋ ਤਿੰਨ ਸਾਲਾਂ ਦੇ ਵਿੱਚ ਇਹਨਾਂ ਨੇ ਕਿੰਨਾ ਪੰਜਾਬ ਨੂੰ ਕਰਜ਼ਾਈ ਕਰ ਦੇਣਾ, ਹੋਰ ਪੰਜਾਬ ਨੂੰ ਕਰਜ਼ੇ ਤੋਂ ਬਾਹਰ ਕੱਢਣਾ ਬਹੁਤ ਮੁਸ਼ਕਲ ਹੋ ਜਾਊਗਾ।
ਉਹ ਚਲਦੀ ਪਈ ਜੀ। ਹਾਂਜੀ
ਇਹ ਇੱਕ ਵਿਜ਼ਨਰੀ ਇਨਸਾਨ ਚਾਹੀਦਾ ਜਿਹੜਾ ਪੰਜਾਬ ਨੂੰ ਇਹਨਾਂ ਹਾਲਾਤਾਂ ਚੋਂ ਕੱਢ ਕੇ ਚੰਗੇ ਥਾਂ ਤੇ ਲਿਜਾ ਸਕਦਾ, ਪੰਜਾਬ ਨੂੰ ਬਚਾ ਸਕਦਾ। ਜੇ ਆਪਾਂ ਚਾਹੋ ਚਾਰੇ ਪਾਸੇ ਨਿਗਾਹ ਮਾਰੀਏ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੋਂ ਇਲਾਵਾ ਸਾਨੂੰ ਕੋਈ ਇਨਸਾਨ ਇਹੋ ਜਿਹਾ ਨਹੀਂ ਨਜ਼ਰ ਆ ਰਿਹਾ ਵੀ ਜਿਹੜਾ ਪੰਜਾਬ ਦੀ ਰਾਖੀ ਕਰ ਸਕਦਾ, ਪੰਜਾਬ ਦੇ ਹੱਕਾਂ ਲਈ ਅੜ ਸਕਦਾ, ਲੜ ਸਕਦਾ ਔਰ ਪੰਜਾਬ ਨੂੰ ਤਰੱਕੀ ਵਾਲੇ ਰਾਹ ਤੇ ਤੋਰ ਸਕਦਾ।
ਜੀ,
ਸਿਰਫ ਤੇ ਸਿਰਫ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਅੱਜ ਪੰਜਾਬ ਸਾਰੇ ਦੀ ਨਿਗਾਹ ਟਿਕ ਚੁੱਕੀ ਆ।
ਅਗਰ ਪੰਜ ਮੈਂ ਗੱਲ ਕਰਾਂ ਪ੍ਰਕਾਸ਼ ਸਿੰਘ ਬਾਦਲ ਦੀ, ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਪੰਜਾਬ ਰਹੇ ਨੇ, ਕਾਬਲੀਅਤ ਸੀਗੀ ਤਾਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਪੰਜ ਵਾਰ ਮੁੱਖ ਮੰਤਰੀ ਪੰਜਾਬ ਰਹੇ ਨੇ, ਤਾਂ ਹੀ ਡਿਵੈਲਪਮੈਂਟ ਕੀਤੀ ਹੈ, ਤਾਂ ਹੀ ਪੰਜਾਬ ਜਿਹੜਾ ਸੀਗਾ ਕਿਤੇ ਅ, ਟੁੱਟਿਆ ਸਟੇਟ ਲੱਗਦਾ ਸੀਗਾ। ਗਡਕਰੀ ਸਾਹਿਬ ਨਾਲ ਗੱਲਬਾਤ ਕੀਤੀ, ਮੋਦੀ ਸਾਹਿਬ ਨਾਲ ਗੱਲਬਾਤ ਕੀਤੀ, ਕਈ ਕਾਂਗਰਸ ਜਦੋਂ ਤਾਲਮੇਲ ਹੁੰਦਾ ਸਾਡਾ ਬੀਜੇਪੀ ਨਾਲ, ਕਈ ਸੜਕਾਂ ਦੇ ਐਸੇ ਜਾਲ ਵਿਛਾਏ, ਕਈ ਐਸੇ ਪਲਾਂਟ ਲੈ ਕੇ ਏਮਸ ਵਰਗਾ ਹਸਪਤਾਲ ਬੀਬਾ ਹਰਸਿਮਰਤ ਕੌਰ ਬਾਦਲ ਲੈ ਕੇ ਆਏ ਨੇ। ਲੇਕਿਨ ਉਹ ਚੀਜ਼ਾਂ ਲੋਕ ਕਿਉਂ ਭੁੱਲ ਗਏ ਨੇ? ਕਿਉਂ ਛੋਟੇ ਛੋਟੇ ਮੁਹੱਲਾ ਕਲੀਨਿਕ ਜਿਹੜੇ ਇਹ ਅੱਜ ਨੂੰ ਆ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਪਏ ਨੇ ਅ, ਆਮ ਆਦਮੀ ਪਾਰਟੀ ਵਾਲੇ, ਉਹ ਤੁਸੀਂ ਬਣਾਏ ਸੀਗੇ ਸਾਂਝ ਕੇਂਦਰ, ਉਹਨਾਂ ਨੂੰ ਤਬਦੀਲੀ ਕਰ ਦਿੱਤੀ ਗਈ। ਕਈ ਐਸੇ ਅ, ਦੀ ਚੀਜ਼ਾਂ ਦੇਣ ਜਿਹੜੀਆਂ ਪ੍ਰਕਾਸ਼ ਸਿੰਘ ਬਾਦਲ ਦੀ ਸੀਗੀਆਂ, ਜਿਨ੍ਹਾਂ ਨੂੰ ਤਬਦੀਲ ਕੀਤਾ ਜਾ ਰਿਹਾ। ਬਿਲਡਿੰਗਾਂ ਉਹੀ ਨੇ, ਬਸ ਪੇਂਟ ਕਰਕੇ ਬਦਲਾਵ।
ਦੇਖੋ ਜੀ, ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਝੂਠੀਆਂ ਸੌਹਾਂ ਖਾ ਕੇ ਕਹਿਤਾ ਘਰ ਘਰ ਨੌਕਰੀ ਦਊਂਗਾ, ਘਰ ਘਰ ਹੀ ਨੌਕਰੀ ਦਊਂਗਾ।
ਜੀ ਦਮਦਮੀ, ਹਾਂਜੀ।
ਦੇਖੋ, ਜੇ ਕਿਸੇ ਨੂੰ ਇੱਕ ਵੋਟ ਦੇ ਬਦਲੇ ਨੌਕਰੀ ਮਿਲ ਜਾਵੇ, ਕੋਈ ਮਹਿੰਗਾ ਸੌਦਾ ਨਹੀਂ। ਹਰ ਕਿਸੇ ਨੇ ਗੱਲਾਂ 'ਚ ਆ ਕੇ ਵੋਟਾਂ ਪਾਤੀਆਂ ਵੀ ਘਰ ਘਰ।
ਹੂੰ
ਮੈਂ ਕਹਿੰਦਾ ਸੀ ਮੈਂ ਨਸ਼ੇ ਖਤਮ ਕਰ ਦੂੰਗਾ ਮੈਂ ਤਿੰਨ ਹਫ਼ਤਿਆਂ 'ਚ, ਤੇ ਤਿੰਨ ਹਫ਼ਤਿਆਂ 'ਚ ਨਸ਼ੇ ਦਾ ਲੱਕ ਤੋੜ ਦੂੰਗਾ।
ਬਿਲਕੁਲ ਜੀ।
ਉਹ ਤੁਸੀਂ ਦੇਖ ਲਓ, ਨਸ਼ੇ
ਹੂੰ ਹੂੰ
ਪਹਿਲਾਂ ਕਾਂਗਰਸ ਨੇ ਦੋ ਤਿੰਨ ਗੁਣਾ ਵਧਾਤੇ, ਹੁਣ ਨਸ਼ਿਆਂ ਦੀ ਜਿਹੜੀ ਅੱਜ ਹਾਲਾਤ ਨੇ ਉਹ ਚਰਮ ਸੀਮਾ ਤੇ।
ਬਿਲਕੁਲ
ਕੋਈ ਨਵੀਂ ਭਰਤੀ ਨਹੀਂ ਹੋ ਸਕੀ ਅੱਠਾਂ ਸਾਲਾਂ ਦੇ ਵਿੱਚ, ਬਹੁਤ ਸਟੇਟ ਪਿੱਛੇ ਚਲੀ ਗਈ, ਇੰਡਸਟਰੀ ਸਾਡੇ ਤੋਂ ਬਾਹਰ ਨਿਕਲ ਗਈ, ਸਾਡਾ ਰੈਵਨਿਊ ਵੀ ਘਟ ਗਿਆ, ਸਾਡੀ ਸਟੇਟ ਹੁਣ ਕਰਜ਼ਾ ਕਰਜ਼ੇ ਦੇ ਬੋਝ ਹੇਠਾਂ ਦੱਬ ਕੇ ਰਹਿ ਗਈ।
ਜੀ।
ਸਾਨੂੰ ਸਰਕਾਰੀ ਖਰਚੇ ਚਲਾਉਣ ਲਈ ਕਰਜ਼ੇ ਤੇ ਕਰਜ਼ਾ ਲੈਣਾ ਪੈ ਰਿਹਾ। ਸੋ ਐਤਕੀ ਜੋ ਕਿਸਾਨਾਂ ਦਾ ਹਾਲ ਹੋਇਆ, ਜੋ ਮੰਡੀਆਂ ਦੇ ਵਿੱਚ ਦੀਵਾਲੀ ਵੀ ਉਹਨਾਂ ਦੀ ਮੰਡੀਆਂ 'ਚ ਲੰਘੀ ਆ, ਤੁਸੀਂ ਸੋਚ ਲਓ ਇਹਨਾਂ ਕੋਲ ਕੋਈ ਵਿਜ਼ਨ ਨਹੀਂ, ਕੋਈ ਸਿਸਟਮ ਨਹੀਂ।
ਜੀ
ਇਹਨਾਂ ਨੇ ਸੈਂਟਰਲ ਨਾਲ ਸੈਂਟਰਲ ਦੀਆਂ ਪਾਲਿਸੀਆਂ ਦਾ ਪੈਸਾ ਇੰਨਾ ਮਿਸਯੂਜ਼ ਕਰ ਲਿਆ ਵੀ ਹੁਣ ਜਿਹੜੀਆਂ ਨਵੀਆਂ ਗ੍ਰਾਂਟਾਂ ਇਹਨਾਂ ਨੂੰ ਰਿਲੀਜ਼ ਹੀ ਨਹੀਂ ਹੋ ਰਹੀਆਂ। ਸੋ ਮੈਂ ਸਮਝਦਾ ਕਿਤੇ ਨਾ ਕਿਤੇ ਇਹਨਾਂ ਦੇ ਕੋਲ ਬਹੁਤ ਤਜਰਬੇ ਦੀ ਘਾਟ ਆ, ਇਹ ਬਿਨਾਂ ਤਜਰਬੇ ਵਾਲੀ ਸਰਕਾਰ ਆ। ਸਾਨੂੰ ਹੁਣ ਸਾਰਿਆਂ ਨੂੰ ਸਮਝਣਾ ਚਾਹੀਦਾ, ਅਸੀਂ ਵੀ ਪੰਜਾਬੀਆਂ ਨੇ ਵੀ ਬਹੁਤ ਤਜਰਬੇ ਕਰ ਲਏ।
ਬਿਲਕੁਲ।
ਪੰਜਾਬੀਆਂ ਨੇ ਝੂਠੀਆਂ ਸੌਹਾਂ 'ਚ ਵੀ ਆ ਕੇ ਦੇਖ ਲਿਆ, ਝੂਠੀਆਂ ਗਰੰਟੀਆਂ 'ਚ ਵੀ ਆ ਕੇ ਦੇਖ ਲਿਆ। ਹੁਣ ਮੈਂ ਪੰਜਾਬੀਆਂ ਨੂੰ ਕਹੂੰਗਾ ਬਚ ਜਾਓ ਤੇ ਪੰਜਾਬ ਨੂੰ ਬਚਾ ਲਓ।
ਹੂੰ
ਜਿੰਨੇ ਬੱਚੇ ਬਾਹਰ ਚਲੇ ਗਏ ਨਾ ਅੱਠਾਂ ਸਾਲਾਂ ਦੇ ਵਿੱਚ, ਉਹਨਾਂ ਦੇ
ਇਹ ਤਾਂ ਕਹਿੰਦੇ ਕਿ ਅਸੀਂ ਬਾਹਰ ਬਾ- ਬਾਹਰੋਂ ਬਾਹਰ ਵਾਪਸ ਬੁਲਾਵਾਂਗੇ ਪੰਜਾਬ।
ਦੇਖੋ ਜੀ, ਦੋ ਪੰਜਾਬ ਡਬਲ ਸੰਤਾਪ ਭੋਗ ਰਿਹਾ।
ਬਿਲਕੁਲ।
ਜਿਹੜੇ ਬੱਚੇ ਬਾਹਰ ਗਏ ਆ ਉਹ ਬਾਹਰ ਸੰਤਾਪ ਭੋਗ ਰਹੇ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਉਹਨਾਂ ਨੂੰ ਰਹਿਣ ਲਈ ਜਗ੍ਹਾ ਨਹੀਂ ਮਿਲ ਰਹੀ, ਉਹਨਾਂ ਤੋਂ ਕਿਰਾਏ ਨਹੀਂ ਨਿਕਲ ਰਹੇ, ਉਹਨਾਂ ਤੋਂ ਖਰਚੇ ਨਹੀਂ ਨਿਕਲ ਰਹੇ। ਉਹ ਇੱਥੇ ਕੀ ਪੈਸਾ ਭੇਜਣਗੇ ਮਾਪਿਓ ਨੂੰ? ਤੇ ਮਾਪਿਓ ਇੱਥੇ ਪੰਜਾਬ 'ਚ ਅਲੱਗ ਰੋ ਰਹੇ ਆ ਵੀ ਸਾਡੇ ਬੱਚੇ ਬਾਹਰ ਚਲੇ ਗਏ, ਸਾਡੇ ਕੋਲ ਇੱਥੇ ਰਿਹਾ ਕੋਈ ਨਹੀਂ।
ਬਿਲਕੁਲ।
ਸੋ ਇੱਕ ਸੁਖਾਵਾਂ ਮਾਹੌਲ ਦੇਣ ਲਈ ਆਪਾਂ ਸਾਰੀ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਉਹ ਫੈਸਲਾ ਲਈਏ ਜਿਹਦਾ ਇਤਿਹਾਸ ਚੰਗਾ, ਜਿਹੜੀ ਪਾਰਟੀ ਦਾ ਇਤਿਹਾਸ ਚੰਗਾ, ਜਿਹਨੇ ਕੁਝ ਦਿੱਤਾ, ਜਿਹਨੇ ਸਵਾਰਿਆ, ਜਿਹਨੇ ਦਿਲੋਂ ਪੰਜਾਬ ਦੀ ਤਰੱਕੀ ਲਈ ਯੋਗਦਾਨ ਪਾਇਆ।
ਹੂੰ
ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਤੁਸੀਂ ਗੱਲ ਕੀਤੀ ਹੈ ਤਾਂ ਜ਼ਮੀਨੀ ਪੱਧਰ ਦੇ ਲੀਡਰ ਸੀ।
ਬਿਲਕੁਲ।
ਇਹਨਾਂ ਨੂੰ ਤਾਂ ਸਾਰੇ ਲੋਕਾਂ ਦੀਆਂ ਨਬਜ਼ਾਂ ਪਤਾ ਸੀ ਵੀ ਕਿੱਥੇ ਕਿੱਥੇ ਕੀ ਪ੍ਰੋਬਲਮ ਹੈ। ਇਹ ਜਿਹੜੀਆਂ ਸਰਕਾਰੀ ਮੰਡੀਆਂ ਨੇ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਦੇਣ ਹੈ।
ਬਿਲਕੁਲ ਬਿਲਕੁਲ।
ਨਹੀਂ ਤਾਂ ਹਰ ਸ਼ਹਿਰ ਦੇ ਵਿੱਚ ਇੰਨੀਆਂ ਮੰਡੀਆਂ ਬਣਾ ਦੇਣੀਆਂ, ਅੱਠ ਅੱਠ ਦਸ ਦਸ ਮੰਡੀਆਂ, ਵੀ ਜਿੱਥੇ ਨੇੜੇ ਕਣਕ ਤੇ ਝੋਨੇ ਦੀ ਢੁਆਈ ਹੋ ਸਕੇ, ਵੀ ਨੇੜੇ ਤੋਂ ਨੇੜੇ ਨੂੰ ਖਤਮ ਕਰਤਾ, ਤੁਹਾਡੀ ਸ਼ਾਨ ਵੀ ਖਤਮ ਹੋ ਜਾਊਗੀ। ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨਾ ਸਮੇਂ ਦੀ ਮੁੱਖ ਲੋੜ ਆ। ਪੰਥ ਦੀ ਇੱਕੋ ਇੱਕ ਨੁਮਾਇੰਦਾ ਜਥੇਬੰਦੀ ਆ।
ਬਿਲਕੁਲ।
ਤੁਸੀਂ ਪੱਗਾਂ ਵਾਲੇ ਕਿੱਥੋਂ ਪਾਲੋਗੇ? ਜਾਂ ਤਾਂ ਤੁਸੀਂ ਮੈਨੂੰ ਦੱਸੋ ਤੁਹਾਨੂੰ ਪੰਥ ਕਾਂਗਰਸ ਚੋਂ ਲੱਭ ਗਿਆ ਤਾਂ ਤਾਂ ਸੰਗਤ ਨੂੰ ਮੁਕਾਊਂਗਾ, ਤੁਸੀਂ ਪਿੱਛੇ ਹੋ ਜਾਓ। ਜੇ ਤੁਹਾਨੂੰ ਪੰਥ ਝਾੜੂ 'ਚ ਲੱਭ ਗਿਆ ਫਿਰ ਠੀਕ, ਫਿਰ ਤਾਂ ਸਾਨੂੰ ਦੱਸ ਦਿਓ, ਅਸੀਂ ਵੀ ਤੁਹਾਡੇ ਮਗਰ ਲੱਗ ਜਾਂਦੇ ਹਾਂ। ਜੇ ਤੁਹਾਨੂੰ ਦੋਨਾਂ ਪਾਰਟੀਆਂ 'ਚੋਂ ਪੰਥ ਨਹੀਂ ਲੱਭਿਆ ਤੇ ਅਸਲ 'ਚ ਪੰਥ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ 'ਚੋਂ ਹੀ ਲੱਭੂਗਾ। ਪੰਥਕ ਜਮਾਤ ਇੱਕੋ ਹੀ ਆ।
ਇਹ ਚੁਰਾਸੀ ਦੀ ਭੁੱਲ ਗਏ ਨੇ, ਇਹ ਚੁਰਾਸੀ ਭੁੱਲ ਗਏ ਨੇ ਕਿਹੜੀ ਪਾਰਟੀ ਨੇ ਕਰਾਇਆ ਸੀ, ਇਹਨਾਂ ਨੂੰ ਸਾਰਿਆਂ ਨੂੰ ਯਾਦ ਹੈ ਆਵਾਮ ਨੂੰ।
ਸ਼੍ਰੋਮਣੀ ਅਕਾਲੀ। ਹੁਣ ਸਾਰੀਆਂ ਗੱਲਾਂ ਲੋਕਾਂ ਦੇ ਯਾਦ ਆ ਰਹੀਆਂ।
ਹੂੰ
ਕੋਈ ਸਮਾਂ ਹੀ ਇਹੋ ਜਿਹਾ ਹੁੰਦਾ ਜਦੋਂ ਝੂਠੀਆਂ ਗਰੰਟੀਆਂ, ਝੂਠੀਆਂ ਸਹੁੰਆਂ ਖਾਂਦੇ, ਆਪਣੇ ਪੰਜਾਬੀ ਲੋਕ ਥੋੜ੍ਹਾ ਜਿਹਾ ਵਿਸ਼ਵਾਸ ਛੇਤੀ ਕਰ ਜਾਂਦੇ ਆ।
ਹੂੰ
ਇਹ ਭਾਵੁਕ ਸੋਚ ਵਾਲੇ ਹੁੰਦੇ ਆ, ਇਹ ਥੋੜ੍ਹਾ ਜਿਹਾ ਉਹਨਾਂ ਤੇ ਕਰਕੇ ਯਕੀਨ। ਮੇਰੇ ਹੁਣ ਮੈਨੂੰ ਪੂਰਨ ਉਮੀਦ ਆ, ਜੋ ਇਸ ਕੌਂਸਲਰ ਦੀ ਇਲੈਕਸ਼ਨ 'ਚ ਹੁਲਾਰਾ ਮਿਲ ਰਿਹਾ, ਜੋ ਸਹਿਯੋਗ ਤੇ ਜੋ ਪਿਆਰ ਤੇ ਜੋ ਸਤਿਕਾਰ ਮਿਲ ਰਿਹਾ, ਮੈਂ ਕਦੇ ਸੋਚਿਆ ਵੀ ਨਹੀਂ ਸੀ ਵੀ ਮੈਂ ਇੰਨਾ ਸਤਿਕਾਰ ਕਰਨਗੇ ਲੋਕ, ਕਿੱਦਾਂ ਪਿਆਰ ਨਾਲ ਸਾਰੇ ਲੋਕ ਮਿਲ ਰਹੇ।
ਹੂੰ ਲੇਕਿਨ ਭਿੰਦਾ ਜੀ, ਮੈਂ ਇੱਕ ਗੱਲ ਕਵਾਂ, ਕਈ ਇੰਟਰਵਿਊਜ਼ ਕੀਤੀਆਂ, ਲੇਕਿਨ ਤੁਸੀਂ ਇੱਥੇ ਸੂਝਵਾਨ ਤਰੀਕੇ ਦੇ ਨਾਲ ਜਵਾਬ ਦਿੱਤਾ, ਸਲੀਕੇ ਨਾਲ ਗੱਲਬਾਤ ਕੀਤੀ। ਅਗਰ ਹੋਰ ਕੋਈ ਕੈਂਡੀਡੇਟ ਹੁੰਦਾ ਨਾ, ਖਿੱਚ ਜਾਣਾ ਸੀਗਾ, ਲੇਕਿਨ ਤੁਸੀਂ ਇੱਥੇ ਅ, ਬਿਲਕੁਲ ਹੀ ਆਪਣੇ ਦਿਮਾਗ ਦੇ ਨਾਲ ਹਰ ਗੱਲ ਦਾ ਜਵਾਬ ਦਿੱਤਾ, ਜੋ ਕੈਪਚਰ ਵੀ ਹੋਇਆ ਵਾ, ਉਹ ਦਿਖਾਵਾਂਗੇ ਵੀ ਆਵਾਮ ਨੂੰ ਕਿ ਕੌਂਸਲਰ ਹੋਣਾ ਵੀ ਇੱਦਾਂ ਦਾ ਚਾਹੀਦਾ ਜਿੱਦਾਂ ਤੁਸੀਂ ਆਵਾਮ ਨਾਲ ਨਰਮਾਈ ਨਾਲ ਗੱਲ ਕੀਤੀ ਹੈ, ਤੁਸੀਂ ਸੋਲੂਸ਼ਨ ਦੱਸੇ ਉਹਨਾਂ ਦੇ ਕਿੱਦਾਂ ਦਾ ਸੋਲੂਸ਼ਨ ਹੋ ਸਕਦਾ।
ਹਾਂਜੀ,
ਤੁਸੀਂ ਦੂਜੀ ਮੌਕੇ ਦੂਜੀ ਧਿਰ ਨੂੰ ਬੁਲਾ ਕੇ ਕਹਤਾ ਹਾਂਜੀ ਮੈਂ ਇਹਦਾ ਮੈਨੂੰ ਜਵਾਬ ਦਿੱਤਾ ਜਾਵੇ, ਮੈਂ ਬੰਦ ਕਰਾਇਆ। ਲੇਕਿਨ ਇਹ ਤਮਾਮ ਚੀਜ਼ਾਂ ਦਿਮਾਗ 'ਚ ਚੱਲਦੀਆਂ ਨੇ, ਮੌਕੇ ਤੇ ਸੋਲੂਸ਼ਨ ਕਰਨਾ ਇੱਕ ਅ, ਵਧੀਆ ਕੌਂਸਲਰ ਦੀ ਰਣਨੀਤੀ ਹੁੰਦੀ ਹੈ।
ਦੇਖੋ ਜੀ, ਮੇਰਾ ਸ਼ੁਰੂ ਤੋਂ ਸੁਭਾਅ ਰਿਹਾ ਵੀ ਕਿਤੇ ਵੀ ਜੇ ਕੋਈ ਪ੍ਰੋਬਲਮ ਹੈ ਤਾਂ ਉਹਨੂੰ ਆਪ ਜਾ ਕੇ ਪਹਿਲ ਦੇ ਆਧਾਰ ਤੇ ਹੱਲ ਕਰੋ। ਜੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਤੇ ਲੋਕਾਂ ਨੇ ਕੰਮ ਕਰਾਉਣ ਲਈ ਪਾਈਆਂ, ਲੋਕਾਂ ਨੇ ਸਾਫ਼ ਸੁਥਰਾ ਮਾਹੌਲ ਮੁਹੱਈਆ ਕਰਨ ਲਈ ਬਣਾਈਆਂ।
ਜੀ
ਜੋ ਲਾਅ ਐਂਡ ਆਰਡਰ the situation ਆ, ਤੁਸੀਂ ਲੇਡੀਜ਼ ਨੇ ਦੱਸਿਆ ਵੀ ਹੁਣ ਦੇਖੋ, ਜੇ ਇੱਕੋ ਇੱਕ ਪੋਰਸ਼ ਕਲੋਨੀ ਹੈ ਗੁਰਦੇਵ ਨਗਰ ਸਰਬਨ, ਜੇ ਇੱਥੇ ਹੀ ਲੇਡੀਜ਼ ਸੈਰ ਨਹੀਂ ਕਰ ਸਕਦੀ, ਫਿਰ ਤੁਸੀਂ ਦੱਸੋ ਮੈਨੂੰ ਲੁਧਿਆਣੇ ਦੀ ਜਗ੍ਹਾ ਤਾਂ ਦੱਸ ਦਿਓ, ਮੈਨੂੰ ਇੱਕ ਜਗ੍ਹਾ ਦੱਸ ਦਿਓ ਵੀ ਕਿੱਥੇ ਕਰਨੇ।
ਬਿਲਕੁਲ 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 ਹੂੰ
ਇੱਥੇ ਇਹਨਾਂ ਦੇ ਮੋਬਾਈਲ ਖੋਹੇ ਜਾਂਦੇ, ਇੱਥੇ ਇਹਨਾਂ ਦੀਆਂ ਚੈਨੀਆਂ ਖੋਹੀ ਜਾਂਦੀਆਂ, ਇੱਥੋਂ ਕਹਿੰਦੇ ਵੀ ਕਾਰਾਂ ਦੀਆਂ ਬੈਟਰੀਆਂ ਕੱਢ ਕੇ ਲੈ ਜਾਂਦੇ, ਟਾਇ- ਕਾਰਾਂ ਦੇ ਟਾਇਰ ਲਾਹ ਕੇ ਲੈ ਜਾਂਦੇ। ਇਹ ਹਾਲਾਤ ਬਣ ਗਏ। ਪੰਜਾਬ ਨੂੰ ਬਚਾ ਲਓ ਪੰਜਾਬੀਓ, ਇਹਨਾਂ ਨੂੰ, ਇਹ ਤਾਂ ਪੰਜਾਬ ਨੂੰ ਲੁੱਟਣ ਆਏ ਆ ਝਾੜੂ ਵਾਲੇ ਦਿੱਲੀ ਤੋਂ, ਬਚ ਜਾਓ ਇਹਨਾਂ ਤੋਂ। ਮੈਂ ਦੋ ਹੱਥ ਜੋੜ ਕੇ ਬੇਨਤੀ ਕਰਦਾ, ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਕੇ ਪੰਜਾਬ ਨੂੰ ਤਰੱਕੀ ਵਾਲੇ ਰਾਹ ਤੇ ਤੋਰੋ ਸੰਗਤ ਜੀ, ਤਾਂ ਹੀ ਆਪਾਂ ਬਚਾਂਗੇ, ਤਾਂ ਹੀ ਆਪਣਾ ਪੰਜਾਬ ਬਚੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਨਾਲ Bhupinder Singh Bhinda ਜੀ, Ward No. ਸੱਠ ਤੋਂ ਅਕਾਲੀ ਦਲ ਦੇ ਕੌਂਸਲਰ ਅ, ਦੇ ਉਮੀਦਵਾਰ ਨੇ। ਲੇਕਿਨ ਸਹੀ ਗੱਲ ਕੀਤੀ ਹੈ ਕਿ ਕੌਂਸਲਰ ਦਾ ਉਮੀਦਵਾਰ ਇੱਦਾਂ ਦਾ ਹੀ ਹੋਣਾ ਚਾਹੀਦਾ ਜਿਹੜਾ ਕੌਂਸਲਰ ਜਿਹੜਾ ਵਾ ਲਗਾਤਾਰ ਉਸ ਇਲਾਕੇ 'ਚ ਖੜ ਕੇ ਉਸ ਮਾਵਾਂ ਭੈਣਾਂ ਨਾਲ ਅ, ਸਲੀਕੇ ਨਾਲ ਗੱਲ ਕਰੇ ਤੇ ਉਹਨਾਂ ਦੀ ਜਿਹੜੀ ਮੁਸ਼ਕਿਲਾਂ ਜਿਹੜੀਆਂ ਆ ਰਹੀਆਂ ਉਹਦਾ ਤੁਰੰਤ ਨਿਵਾਰਨ ਦੀ ਗੱਲ ਕਰੇ। ਲੇਕਿਨ ਇਹ ਜਦੋਂ ਪਾਵਰ 'ਚ ਆ ਜਾਣ ਤਾਂ ਉਸ ਤੋਂ ਬਾਅਦ ਜਦੋਂ ਕੌਂਸਲਰ ਬਣ ਜਾਣ, ਪਾਵਰ 'ਚ ਆ ਜਾਣ, ਤਾਂ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਕਿੰਨੀ ਕੁ ਡਿਵੈਲਪਮੈਂਟ ਕਰਾ ਸਕਦੇ? ਜਿੱਥੇ ਅਸੀਂ ਖੜੇ ਹੋਏ ਹਾਂ, ਜਿਹੜੀ ਕਨੋਪੀ ਤੁਹਾਨੂੰ ਨਜ਼ਰ ਵੀ ਆ ਰਹੀ ਹੈ, ਇਹ ਵੀ ਇਹ ਭਿੰਦਾ ਜੀ ਦੀ ਦੇਣ ਹੈਗੀ ਹੈ, ਕਿਉਂਕਿ ਇਹ ਹਮੇਸ਼ਾ ਆਪਣੇ ਡਿਵੈਲਪਮੈਂਟ ਇਲਾਕੇ ਦਾ ਚਾਹੁੰਦੇ ਨੇ ਤੇ ਐਸੇ ਕੌਂਸਲ ਨੂੰ ਹਮੇਸ਼ਾ ਵੋਟ ਦੇਣੀ ਚਾਹੀਦੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਸਾਡੇ ਪੰਜਾਬ ਨੂੰ ਬਹੁਤ ਹੈ। ਲੁਧਿਆਣਾ ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana Live.